ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਠਾਕੁਰੋ ਬੈਰਾਗਰੋ, ਮੈਂ ਜੇਹੀ ਕਣ ਚੇਰੀ ਰਾਮ। ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਮ। ਸਾਰ ਨ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾਮਤ ਦੀਜੈ, ਸਦਾ ਸਦਾ ਤੁਧ ਧਿਆਈ। ਲੇਖੈ ਕਤੇ ਨ ਛੁਟੀਐ, ਖਿਨ ਖਿਨ ਭੁੱਲਣ ਹਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੂਹੀ ਮਹੱਲਾ ਪੰਜਵਾਂ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਈ। ਕਿਤ ਹੀ ਕਾਮ ਨ ਤੌਲ ਹਰ, ਜਿਤ ਹਰ ਵਿਸਰਾਈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਈ। ਕਿਤ ਹੀ ਕਾਮ ਨ ਤੌਲ ਹਰ, ਜਿਤ ਹਰ ਵਿਸਰਾਈ। ਰਹਾਉ। ਆਨੰਦ ਗਰੀਬੀ ਸਾਧ ਸੰਗ, ਜਿਤ ਪ੍ਰਭ ਚਿਤ ਆਈ। ਜਲ ਜਾਉ ਇਹੋ ਵਡਪਨਾ, ਮਾਇਆ ਲਪਟਾਈ। ਪੀਸਨ ਪੀਸ ਓਢ ਕਮਰੀ, ਸੁਖ ਮਨ ਸੰਤੋਖਾਈ। ਐਸੋ ਰਾਜ ਨ ਕਿਤੈ ਕਾਜ, ਜਿਤ ਨਹਿ ਤ੍ਰਿਪਤਾਈ। ਨਗਨ ਫਿਰਤ ਰੰਗ ਏਕ ਕੇ, ਓ ਸੋਭਾ ਪਾਈ। ਪਾਟ ਪਟੰਬਰ ਬਿਰਥਿਆ, ਜਿਹ ਰਚ ਲੋਭਾਈ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਈ। ਸਾਸ ਸਾਸ ਸਿਮਰਤ ਰਹਾ, ਨਾਨਕ ਦਾਨ ਪਾਈ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਈ।
ਸਾਸ ਸਾਸ ਸਿਮਰਤ ਰਹਾ, ਨਾਨਕ ਦਾਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 745 ਅੰਗ ਦੇ ਉੱਤੇ ਸੁਭਾਏਮਾਨ ਰਾਗ ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਚੌਥਾ, ਘਰ ਚੌਥੇ ਦਾ ਭਾਵ ਹੁੰਦਾ ਹੈ ਕਿ ਜਿਹੜੇ ਕੀਰਤਨ ਕਰਨ ਵਾਲੇ ਹੈ ਉਹਨਾਂ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਨੇ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਚੌਥੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹ ਮਿਲਦਾ ਹੈ ਸਤਿਗੁਰੂ ਦੀ ਕਿਰਪਾ ਦੇ ਨਾਲ। ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਉਹ ਇੱਕੋ ਹੀ ਹੈ ਪਰਮਾਤਮਾ। ਕਿਉਂਕਿ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਕਹਿੰਦੇ ਆ ਨਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਈ, ਕੋਈ ਸੇਵੈ ਗੁਸਈਆ, ਕੋਈ ਅੱਲਾ ਹੀ। ਕਹਿੰਦੇ ਉਹਨੂੰ ਜਿਹੜੇ ਮਰਜ਼ੀ ਨਾਂ ਨਾਲ ਪੁਕਾਰ ਲਓ, ਉਹ ਇੱਕੋ ਹੀ ਹੈ ਪਰਮਾਤਮਾ। ਤੇ ਅੱਜ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ, ਅੱਜ ਦੇ ਸ਼ਬਦ ਰਾਹੀਂ ਸਾਡੇ ਦਿਮਾਗ ਦੇ ਵਿੱਚ ਕੁਝ ਨੁਕਤੇ ਸਾਂਝੇ ਕਰਨੇ ਚਾਹੁੰਦੇ ਆ ਗੁਰੂ ਸਾਹਿਬ ਕਿ ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ। ਕਹਿੰਦੇ ਬੰਦਾ ਇਹ ਨਾ ਸਮਝੇ ਕਿ ਮੇਰਾ ਵੱਡਾ ਮਕਾਨ ਨਹੀਂ ਬਣਿਆ, ਚਾਹੇ ਕਹਿੰਦੇ ਛੋਟੀ ਜੀ ਛੱਪਰੀ ਹੋਵੇ, ਪਰ ਕਹਿੰਦੇ ਉਹਦੇ ਵਿੱਚ ਵੀ ਬੈਠ ਕੇ ਉਸ ਪਰਮਾਤਮਾ ਦਾ ਨਾਮ ਜਪੇ, ਕਹਿੰਦੇ ਉਹ ਛੱਪਰੀ ਵੀ ਸੋਹਣੀ ਲੱਗਣੀ ਹੈ, ਉਹ ਛੱਪਰੀ ਵੀ ਸੋਹਣੀ ਲੱਗਣੀ ਹੈ। ਤੇ ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ, ਗੁਰੂ ਸਾਹਿਬ ਦਾ ਇਤਿਹਾਸ ਪੜ੍ਹਦੇ ਆ, ਲਾਲੋ ਤਰਖਾਣ ਦੇ ਘਰ ਗਏ ਗੁਰੂ ਨਾਨਕ ਸਾਹਿਬ ਮਹਾਰਾਜ, ਮਲਕ ਭਾਗੋ ਦੇ ਘਰ ਨਹੀਂ ਗਏ। ਮਲਕ ਭਾਗੋ ਦਾ ਵੱਡਾ ਮਹਿਲ ਹੈ ਤੇ ਉਹਦੇ ਘਰੇ ਚੰਗੇ ਚੰਗੇ ਪਕਵਾਨ ਬਣੇ ਹੋਏ ਐ, ਤੇ ਲਾਲੋ ਤਰਖਾਣ ਉਹਦੀ ਛੋਟੀ ਜੀ ਛੱਪਰੀ ਹੈ, ਟੁੱਟੀ ਹੋਈ ਛੱਪਰੀ ਹੈ, ਤੇ ਉਹਦੇ ਵਿੱਚ ਭਾਈ ਲਾਲੋ ਜੀ ਉਸ ਪਰਮਾਤਮਾ ਨੂੰ ਯਾਦ ਕਰਦੇ ਐ। ਕਹਿੰਦੇ ਇਹ ਤੇਰੀ ਛੱਪਰੀ ਸੋਹਣੀ ਲੱਗਦੀ ਐ ਸਾਨੂੰ, ਅਸੀਂ ਤੇਰੇ ਇਸ ਗੁਣ ਕਰਕੇ ਇੱਥੇ ਆਏ ਆ ਕਿ ਤੂੰ ਉਸ ਪਰਮਾਤਮਾ ਨੂੰ ਯਾਦ ਕਰਦਾ ਤਾਂ ਇਹ ਸਾਨੂੰ ਤੇਰੀ ਛੱਪਰੀ ਵੀ ਸੋਹਣੀ ਲੱਗਦੀ ਹੈ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਏ। ਧੌਲ ਹਰ ਦਾ ਭਾਵ ਹੁੰਦਾ ਵੱਡੇ ਵੱਡੇ ਮਹਿਲ। ਬੰਦੇ ਨੇ ਵੱਡੀ ਸਾਰੀ ਕੋਠੀ ਬਣਾ ਲਈ ਤੇ ਵਿੱਚ ਉਸ ਪਰਮਾਤਮਾ ਦੇ ਨਾਮ ਜਪਣ ਵਾਸਤੇ ਕੋਈ ਕਮਰਾ ਵੀ ਨਹੀਂ ਬਣਾਇਆ, ਪਰ ਇੱਕ ਕਮਰਾ ਜ਼ਰੂਰ ਬਣਾਇਆ, ਉਹਦੇ ਤੇ ਬਾਹਰ ਲਿਖ ਕੇ ਲਾਇਆ ਬੀਅਰ ਬਾਰ, ਕਿ ਉਹਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਹੋਈਆਂ ਨੇ। ਕਹਿੰਦੇ ਇਹ ਵੱਡੀ ਕੋਠੀ ਨੂੰ ਕੀ ਕਰਾਂਗੇ? ਕਿਤ ਹੀ ਕਾਮ ਨਾ ਧੌਲ ਹਰ, ਕਹਿੰਦੇ ਕਿਸੇ ਕੰਮ ਦੇ ਨਹੀਂ ਹੈਗੇ। ਜਿਤ ਹਰ ਵਿਸਰਾਏ, ਕਹਿੰਦੇ ਜੇ ਪਰਮਾਤਮਾ ਦੀ ਯਾਦ ਹੀ ਨਹੀਂ ਸਾਡੇ ਹਿਰਦੇ 'ਚ, ਕਹਿੰਦੇ ਫਿਰ ਵੱਡੇ ਵੱਡੇ ਮਹਿਲ ਉਹਨਾਂ ਦਾ ਕੀ ਫਾਇਦਾ? ਕਹਿੰਦੇ ਰਹਾਉ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਕਹਿੰਦੇ ਜੇ ਬੰਦੇ ਦੇ ਕੋਲ ਗਰੀਬੀ ਹੋਵੇ ਨਾ, ਕਹਿੰਦੇ ਗਰੀਬੀ ਦੇ ਵਿੱਚ ਵੀ ਆਨੰਦ ਆ ਜਾਂਦਾ। ਕਦੋਂ? ਜਦੋਂ ਉਸ ਪ੍ਰਮਾਤਮਾ ਨੂੰ ਯਾਦ ਆਵੇ, ਪ੍ਰਮਾਤਮਾ ਦੀ ਯਾਦ ਆਵੇ। ਪ੍ਰਮਾਤਮਾ ਜਿਸ ਬੰਦੇ ਦੇ ਯਾਦ ਹੈ, ਕਹਿੰਦੇ ਉਹ ਚਾਹੇ ਗਰੀਬੀ ਹੋਵੇ ਉਹਦੇ ਘਰ, ਕਹਿੰਦੇ ਗਰੀਬੀ ਦੇ ਵਿੱਚ ਵੀ ਆਨੰਦ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ ਕਿ ਚਾਹੇ ਛੱਪਰੀ ਟੁੱਟੀ ਹੋਈ ਹੋਵੇ, ਚਾਹੇ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਵੀ ਨਾ ਹੋਵੇ, ਕਹਿੰਦੇ ਚਾਹੇ ਜਾਤ ਵੀ ਨੀਵੀਂ ਹੋਵੇ, ਪਰ ਕਹਿੰਦੇ ਪਰਮਾਤਮਾ ਨੂੰ ਯਾਦ ਕਰਦਾ ਹੋਵੇ, ਗੁਰੂ ਸਾਹਿਬ ਕਹਿੰਦੇ ਸਾਡੀਆਂ ਨਜ਼ਰਾਂ 'ਚ ਤੇ ਉਹ ਰਾਜਾ ਹੈ। ਉਹ ਰਾਜਾ ਕਹਿੰਦੇ ਜੇ ਸਾਡੀਆਂ ਨਜ਼ਰਾਂ ਦੇ ਵਿੱਚ ਜਿਹੜਾ ਉਸ ਪਰਮਾਤਮਾ ਨੂੰ ਯਾਦ ਕਰਦਾ, ਚਾਹੇ ਗਰੀਬੀ ਹੋਵੇ। ਕਹਿੰਦੇ ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਕਹਿੰਦੇ ਚਾਹੇ ਗਰੀਬੀ ਹੋਵੇ ਪਰ ਉਹ ਪਰਮਾਤਮਾ ਨੂੰ ਯਾਦ ਕਰਦਾ ਹੋਵੇ, ਕਹਿੰਦੇ ਉਹਦੀ ਗਰੀਬੀ ਵੀ ਚੰਗੀ ਹੈ, ਗਰੀਬੀ ਦੇ ਵਿੱਚ ਵੀ ਉਹ ਕਹਿੰਦਾ ਬੜਾ ਆਨੰਦ ਹੈ, ਬੜਾ ਆਨੰਦ ਹੈ। ਪਰ ਜੇ ਬੰਦਾ ਪਰਮਾਤਮਾ ਨੂੰ ਭੁੱਲ ਗਿਆ ਨਾ, ਉਹਦੇ ਵੱਡੇ ਵੱਡੇ ਮਹਿਲ ਨੇ, ਬਹੁਤ ਜ਼ਮੀਨ ਜਾਇਦਾਦ ਹੈ, ਪਰ ਕਹਿੰਦੇ ਉਹ ਵੀ ਰੋਂਦੇ ਵੇਖੇ ਆ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ, ਵੱਡੇ ਵੱਡੇ ਜੋ ਦੀਸਹਿ ਲੋਗ, ਤਿਨ ਕਉ ਵਿਆਪੈ ਚਿੰਤਾ ਰੋਗ। ਕਹਿੰਦੇ ਉਹ ਤੇ ਚਿੰਤਾ ਦੇ ਖਾਧੇ ਹੋਏ ਆ, ਗੋਲੀਆਂ ਖਾ ਖਾ ਕੇ ਨੀਂਦਾਂ ਲੈਂਦੇ ਆ, ਕਹਿੰਦੇ ਉਹਨਾਂ ਨੂੰ ਤੇ ਨੀਂਦ ਵੀ ਆਪਣੀ ਨਹੀਂ ਆਉਂਦੀ। ਤੇ ਉਹ ਕਹਿੰਦੇ ਵੱਡੀਆਂ ਕੋਠੀਆਂ ਦਾ ਕੀ ਕਰੋਗੇ ਜੇ ਮਨ ਤੇ ਟਿਕਿਆ ਹੀ ਨਹੀਂ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਸਮਝਾ ਰਿਹਾ, ਜਲ ਜਾਓ ਇਹੋ ਵੱਡਪਨਾ ਮਾਇਆ ਲਪਟਾਏ।
ਕਹਿੰਦੇ ਵੱਡਾਪਣ ਜਿਹੜਾ ਹੈ ਨਾ, ਕਹਿੰਦੇ ਜਲ ਜੇ, ਜਿਹੜਾ ਕਹਿੰਦੇ ਹਰ ਟਾਈਮ ਮਾਇਆ 'ਚ ਹੀ ਖੱਚਦਾ, ਕਦੇ ਪਰਮਾਤਮਾ ਨੂੰ ਚੇਤਾ ਹੀ ਨਹੀਂ ਕੀਤਾ। ਠੀਕ ਹੈ, ਮਾਇਆ ਦੀ ਹਰ ਇੱਕ ਨੂੰ ਲੋੜ ਹੈ, ਪੈਸੇ ਦੀ ਹਰ ਇੱਕ ਨੂੰ ਲੋੜ ਹੈ, ਜ਼ਮੀਨ ਜਾਇਦਾਦ ਦੀ ਹਰ ਇੱਕ ਨੂੰ ਲੋੜ ਹੈ, ਪਰ ਕਹਿੰਦੇ ਪਰਮਾਤਮਾ ਨੂੰ ਤੇ ਯਾਦ ਕਰੋ ਨਾ। ਜੇ ਪਰਮਾਤਮਾ ਨੂੰ ਇਹ ਭੁੱਲ ਗਏ, ਫਿਰ ਜ਼ਮੀਨਾਂ ਜਾਇਦਾਦਾਂ ਉਹਨਾਂ ਦਾ ਵੀ ਕਹਿੰਦੇ ਕੀ ਫਾਇਦਾ। ਜਲ ਜਾਓ ਇਹੋ ਵੱਡਪਨਾ, ਕਹਿੰਦੇ ਵੱਡੇਪਣ ਦਾ ਕੀ ਕਰਾਂਗੇ। ਤੇ ਜੇ ਰਾਵਣ ਦੀ ਗੱਲ ਕਰਦੇ ਆ ਨਾ, ਰਾਵਣ ਸਾਰਿਆਂ ਤੋਂ ਸੋਹਣਾ ਵੀ ਸੀ ਤੇ ਉਹਦੇ ਲੰਕਾ ਵੀ ਸੋਨੇ ਦੀ ਸੀ। ਉਹਦੇ ਬਾਬਤ ਗੁਰੂ ਸਾਹਿਬ ਕਹਿੰਦੇ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਪਾਇਆ, ਕਹਿੰਦੇ ਕੀ ਫਾਇਦਾ ਹੋਇਆ ਇੰਨੀ ਜ਼ਮੀਨ ਜਾਇਦਾਦ ਦਾ, ਵੱਡੀਆਂ ਕੋਠੀਆਂ ਦਾ, ਕਹਿੰਦੇ ਉਹਦਾ ਕੋਈ ਫਾਇਦਾ ਨਹੀਂ ਹੈ। ਜਲ ਜਾਓ ਇਹੋ ਵਡਪਨਾ ਮਾਇਆ ਲਪਟਾਏ, ਪੀਸਨ ਪੀਸ ਓਢ ਕਾਮਰੇ, ਸੁਖ ਮਨ ਸੰਤੋਖਾਏ। ਕਹਿੰਦੇ ਬੰਦਾ ਗਰੀਬੀ ਦੇ ਵਿੱਚ ਵੀ ਹੋਵੇ ਚਾਹੇ, ਕਹਿੰਦੇ ਉਹ ਘਰੇ ਬੈਠ ਕੇ ਆਪਣਾ ਆਟਾ ਪੀਹਵੇ, ਆਟਾ ਪੀਂਹਦਾ ਹੋਵੇ ਘਰੇ, ਪੀਸਨ ਪੀਸ ਓਢ ਕਾਮਰੀ, ਕਹਿੰਦੇ ਆਪਣੇ ਸਰੀਰ ਤੇ ਕੰਬਲੀ ਲਈ ਫਿਰਦਾ ਹੋਵੇ, ਪਰ ਕਹਿੰਦੇ ਸੁਖ ਮਨ ਸੰਤੋਖਾਏ, ਕਹਿੰਦੇ ਉਹਦੇ ਅੰਦਰ ਬਹੁਤ ਸੁੱਖ ਹੈ, ਚਾਹੇ ਉਹ ਪਾਟੀ ਹੋਈ ਕੰਬਲੀ ਲਈ ਫਿਰਦਾ ਹੈ, ਚਾਹੇ ਸ਼ਾਮ ਸਵੇਰੇ ਦਾ ਆਟਾ ਜਿਹੜਾ ਹੈ ਉਹ ਵੀ ਕਣਕ ਪੀਹ ਕੇ ਉਹਨੂੰ ਘਰੇ ਤਿਆਰ ਕਰਨਾ ਪੈਂਦਾ ਹੈ, ਪਰ ਕਹਿੰਦੇ ਮਨ 'ਚ ਬਿਲਕੁਲ ਸੰਤੋਖ ਹੈ। ਅਸੀਂ ਸੰਤੋਖੀ ਨਹੀਂ ਹੋਏ, ਸਾਨੂੰ ਇਸ ਤਰ੍ਹਾਂ ਹੁੰਦਾ ਇਹਦੇ ਵਾਲਾ ਵੀ ਮੈਨੂੰ ਮਿਲ ਜੇ, ਇਹਦੇ ਵਾਲਾ ਵੀ ਮੈਨੂੰ ਮਿਲ ਜੇ, ਸਾਰੇ ਪਿੰਡ ਦੀ ਜ਼ਮੀਨ ਮੈਨੂੰ ਹੀ ਮਿਲ ਜੇ, ਬਸ ਇਸ ਤਰ੍ਹਾਂ ਹੀ ਰਹਿੰਦਾ ਬੰਦੇ ਦੇ ਅੰਦਰ। ਗੁਰੂ ਸਾਹਿਬ ਕਹਿੰਦੇ ਆ ਕਿ ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ, ਕਹਿੰਦੇ ਤ੍ਰਿਸ਼ਨਾ ਕਿਸੇ ਵਿਰਲੇ ਵਿਰਲੇ ਦੀ ਬੁੱਝਦੀ ਹੈ, ਜਿੱਦੇ ਤ੍ਰਿਸ਼ਨਾ ਬੁੱਝ ਜਾਂਦੀ ਹੈ ਉਦੇ ਕਹਿੰਦੇ ਫਿਰ ਬੰਦੇ ਨੂੰ ਰੱਜ ਆ ਜਾਂਦਾ। ਜੇ ਕੱਲਾ ਕੱਲਾ ਉਧਰੇ ਰਿਹਾ ਨਾ ਪੈਸਾ ਕਮਾਉਣ 'ਚ ਹੀ, ਕਹਿੰਦੇ ਫਿਰ ਰੱਜ ਨਹੀਂ ਆਉਣਾ। ਐਸੋ ਰਾਜ ਨਾ ਕਿਤੈ ਕਾਜ ਜਿਤ ਨਹਿ ਤ੍ਰਿਪਤਾਏ, ਕਹਿੰਦੇ ਇਸ ਤਰ੍ਹਾਂ ਦਾ ਰਾਜ ਕਿਸੇ ਕੰਮ ਨਹੀਂ ਆਉਂਦਾ। ਜਿਤ ਨਹਿ ਤ੍ਰਿਪਤਾਏ, ਕਹਿੰਦੇ ਜਿਹਦੇ ਵਿੱਚ ਤ੍ਰਿਪਤੀ ਹੀ ਨਹੀਂ ਹੈ, ਜਿਹਦੇ ਵਿੱਚ ਬੰਦੇ ਨੂੰ ਰੱਜ ਹੀ ਨਹੀਂ ਆਇਆ, ਕਹਿੰਦੇ ਇਸ ਤਰ੍ਹਾਂ ਦਾ ਰਾਜ ਕੀ ਕਰਨਾ ਫਿਰ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਕਹਿੰਦੇ ਜੇ ਬੰਦਾ ਇੱਕ ਪਰਮਾਤਮਾ ਦੇ ਰੰਗ 'ਚ ਰੰਗਿਆ ਹੋਵੇ ਨਾ, ਨਗਨ ਫਿਰਤ ਰੰਗ ਏਕ ਕੈ, ਚਾਹੇ ਉਹ ਨੰਗਾ ਫਿਰਦਾ ਹੋਵੇ, ਨੰਗੇ ਦਾ ਭਾਵ ਇਹ ਨਹੀਂ ਕਿ ਵਸਤਰ ਉਤਾਰ ਕੇ ਤੁਰਿਆ ਫਿਰਦਾ ਹੋਵੇ। ਗੁਰੂ ਸਾਹਿਬ ਕਹਿੰਦੇ ਚਾਹੇ ਪਾਟੇ ਹੋਏ ਕੱਪੜੇ ਹੋਣ, ਕਹਿੰਦੇ ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ, ਕਹਿੰਦੇ ਉਹਦੀ ਵੀ ਸੰਸਾਰ 'ਚ ਸੋਭਾ ਹੋ ਜਾਂਦੀ ਹੈ।
ਉਹਦੀ ਬਹੁਤ ਸੋਭਾ ਹੋ ਜਾਂਦੀ। ਇੱਕ ਚੋਹਲਾ ਸਾਹਿਬ ਦੀ ਵੀਡੀਓ ਚੱਲੀ ਸੀ ਪਹਿਲਾਂ, ਕਾਫੀ ਚਿਰ ਪਹਿਲਾਂ। ਉਹ ਬਜ਼ੁਰਗ ਸੀ ਦੋਨੋਂ ਪਤੀ ਪਤਨੀ, ਤੇ ਉਹਨਾਂ ਦੀ ਉਮਰ ਤਕਰੀਬਨ 80-85 ਸਾਲ ਹੋਣੀ। ਉਹਨਾਂ ਦਾ ਛੱਤ ਜਿਹੜੀ ਸੀ ਟੁੱਟੀ ਪਈ ਸੀ, ਤੇ ਉਹਨਾਂ ਨੂੰ ਇੱਕ ਸੰਸਥਾ ਨੇ ਆ ਕੇ ਆਖਿਆ, ਬਾਪੂ ਤੁਹਾਡੀ ਇਹ ਛੱਤ ਬਦਲਵਾ ਦਿੰਨੇ ਆ। ਕਹਿੰਦੇ ਅਸੀਂ ਤੇ ਕੀ ਪਤਾ ਇੱਕ ਕਮੀਜ਼ ਕੁੜਤਾ ਪਾੜਨਾ ਕਿ ਨਾ ਪਾੜਨਾ, ਕਹਿੰਦੇ ਇਹਦਾ ਕੀ ਫਾਇਦਾ ਛੱਤ ਬਦਲਣ ਦਾ। ਉਹ ਕਹਿੰਦੇ ਨਹੀਂ, ਇਹ ਛੱਤ ਬਦਲ ਦਿੰਦੇ ਆ, ਔਖੇ ਹੁੰਦੇ ਹੋਵੋਗੇ। ਕਹਿੰਦੇ ਨਹੀਂ, ਕੋਈ ਔਖੇ ਨਹੀਂ। ਉਹ ਧੱਕੇ ਨਾਲ ਉਹਨਾਂ ਨੂੰ 10,000 ਰੁਪਈਆ ਦੇ ਗਏ। ਕਹਿੰਦੇ ਚੱਲ ਤੁਸੀਂ ਇਹ ਛੱਤ ਬਦਲਾ ਲਿਓ। ਉਹ ਕਹਿੰਦਾ ਮੈਂ 10,000 ਦਾ ਕੀ ਕਰਨਾ, ਮੈਨੂੰ ਕਹਿੰਦਾ 100-200 ਰੁਪਈਆ ਦੇ ਜਿਓ। ਕੱਪੜੇ ਵੀ ਉਹਨਾਂ ਦੇ ਪਾਟੇ ਹੋਏ, ਘਰ ਵੀ ਟੁੱਟਿਆ ਹੋਇਆ, ਪਰ ਉਹਨਾਂ ਨੇ 10,000 ਫੜਨ ਤੋਂ ਇਨਕਾਰ ਕਰਤਾ ਤੇ 10,000 ਉਹ ਧੱਕੇ ਨਾਲ ਦੇ ਗਏ। ਉਹ 2-3 ਮਹੀਨਿਆਂ ਬਾਅਦ ਫੇਰ ਆਏ ਕਿ ਬਾਪੂ ਦਾ ਹਾਲ ਚਾਲ ਜਾਣਨ ਦੇ ਜਾਣੀਏ ਦੇ ਕਿਸ ਤਰ੍ਹਾਂ। ਜਦੋਂ ਉਹਦੇ ਕੋਲ ਆਏ, ਕਹਿੰਦੇ ਬਾਪੂ ਕਮਰੇ ਦੀ ਛੱਤ ਤੇ ਬਦਲਵਾਈ ਨਹੀਂ, ਤਾਂ ਜਿਹੜੇ ਬਾਲੇ ਟੁੱਟੇ ਹੋਏ ਸੀ ਉਹ ਤੇ ਬਦਲਵਾਈ ਨਹੀਂ। ਕਹਿੰਦਾ ਮੈਂ ਕਿਹਾ ਕੀ ਕਰਾਂਗੇ ਛੱਤ ਬਦਲਾ ਕੇ? ਕਹਿੰਦੇ ਫਿਰ 10,000। ਕਹਿੰਦਾ 5,000 ਦੇ ਮੈਂ ਇੱਕ ਗੁਰਦੁਆਰੇ 'ਚ ਭਾਂਡੇ ਲਿਆ ਕੇ ਦਿੱਤੇ ਤੇ 5,000 ਦੇ ਇੱਕ ਮੰਦਰ ਨੂੰ ਲਿਆ ਕੇ ਭਾਂਡੇ ਦਿੱਤੇ। ਗੱਲ ਉਹ ਅੰਦਰੋਂ ਰੱਜਿਆ ਹੋਇਆ ਸੀ। ਕਹਿੰਦੇ ਜੇ ਵੱਡੇ ਵੱਡੇ ਲੋਕ ਨੇ ਉਹ ਰੱਜੇ ਨਹੀਂ ਹੈਗੇ। ਐਸੋ ਰਾਜ ਨਾ ਕਿਤੈ ਕਾਜ ਜਿਤ ਨਹਿ ਤ੍ਰਿਪਤਾਏ। ਕਹਿੰਦੇ ਜਿਹਦੇ ਅੰਦਰ ਨੂੰ ਤ੍ਰਿਪਤੀ ਨਹੀਂ ਆਈ, ਕਹਿੰਦੇ ਵੱਡੇ ਵੱਡੇ ਰਾਜ ਦਾ ਕੀ ਕਰਨਾ। ਉਹ ਬਾਪੂ, ਉਹ ਮਾਂ, ਉਹ ਰੱਜ ਗਏ, ਉਹਨਾਂ ਨੂੰ ਅੰਦਰੋਂ ਤ੍ਰਿਪਤੀ ਆ ਗਈ। ਤੇ ਨਗਨ ਫਿਰਤ ਰੰਗ ਏਕ ਕਹੋ ਸੋਭਾ ਪਾਏ, ਕਹਿੰਦੇ ਉਹਨਾਂ ਨੂੰ ਸੋਭਾ ਮਿਲ ਜਾਂਦੀ ਹੈ। ਤੇ ਪਾਟ ਪਟੰਬਰ ਵਿਰਥਿਆ ਜੇ ਰਚ ਲੋਭਾਏ। ਪਟੰਬਰ ਦਾ ਭਾਵ ਹੁੰਦਾ ਰੇਸ਼ਮੀ ਕੱਪੜੇ, ਪਾਟ ਦਾ ਭਾਵ ਹੁੰਦਾ ਪੱਟ ਦੇ। ਰੇਸ਼ਮੀ ਕੱਪੜੇ ਕਈਆਂ ਦੇ ਪਾਏ ਹੁੰਦੇ ਆ। ਕਹਿੰਦੇ ਪਾਟ ਪਟੰਬਰ ਬਿਰਥਿਆ ਜੇ ਰਚ ਲੋਭਾਏ, ਕਹਿੰਦੇ ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਜੇ ਅੰਦਰ ਲੋਭ ਹੈ। ਕਹਿੰਦੇ ਜੇ ਲੋਭ 'ਚ ਤੁਰਿਆ ਫਿਰਦਾ ਹੈ, ਕਹਿੰਦੇ ਰੇਸ਼ਮੀ ਕੱਪੜੇ ਵੀ ਸੋਹਣੇ ਨਹੀਂ ਲੱਗਦੇ। ਜੇ ਪਰਮਾਤਮਾ ਦੇ ਪਿਆਰ 'ਚ ਤੁਰਿਆ ਤਾਂ ਪਾਟੇ ਹੋਏ ਕੱਪੜੇ ਵੀ ਸੋਹਣੇ ਲੱਗਦੇ ਆ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ। ਇੱਥੇ ਗੁਰੂ ਸਾਹਿਬ ਕਹਿੰਦੇ ਸਭ ਕੁਛ ਤੁਮਰੈ ਹਾਥ ਪ੍ਰਭ, ਕਿ ਉਹ ਪਰਮਾਤਮਾ ਦੇ ਹੱਥ 'ਚ ਸਾਰਾ ਕੁਝ। ਜੇ ਪਰਮਾਤਮਾ ਦੇ ਸਾਰਾ ਕੁਝ ਹੱਥ 'ਚ ਲੈਣ ਵਾਸਤੇ ਤੇ ਸਾਨੂੰ ਜਾਣਾ ਪੈਣਾ ਨਾ। ਅਸੀਂ ਗੁਰਦੁਆਰਾ ਸਾਹਿਬ ਇਸੇ ਕਰਕੇ ਆਉਨੇ ਆ ਕਿ ਸੱਚੇ ਪਾਤਸ਼ਾਹ ਸਾਡੇ ਮਨ ਨੂੰ ਟਿਕਾ ਦੇ ਦਿਓ ਕਿ ਸਾਰੀਆਂ ਚੀਜ਼ਾਂ ਤੁਹਾਡੇ ਕੋਲ ਨੇ, ਸਾਡੇ ਮਨ ਨੂੰ ਟਿਕਾ ਦੇ ਦਿਓ। ਅਸੀਂ ਬਸ ਇਸੇ ਗੱਲ ਤੇ ਇੱਕ ਪਹਿਰਾ ਦੇਈ ਖੜੇ ਆ ਕਿ ਜੋ ਕੁਝ ਕਰਦਾ ਰੱਬ ਠੀਕ ਕਰਦਾ, ਬਸ ਆਪਣੇ ਘਰੇ ਪਏ ਰਹੋ, ਮੰਜੇ ਤੇ ਨਹੀਂ। ਜੇ ਅਸੀਂ ਤੁਰਾਂਗੇ ਕਿਸੇ ਮੰਜ਼ਿਲ ਤੇ ਪਹੁੰਚਾਂਗੇ ਫੇਰ, ਜੇ ਕੋਈ ਕੰਮ ਕਰਾਂਗੇ ਤਾਂ ਹੀ ਮਿਹਨਤ ਕਰਾਂਗੇ ਤਾਂ ਘਰ ਦਾ ਗੁਜ਼ਾਰਾ ਚੱਲਣਾ। ਸਾਰਾ ਕੁਝ ਹੈ ਪਰਮਾਤਮਾ ਦੇ ਹੱਥ 'ਚ, ਪਰ ਪਰਮਾਤਮਾ ਤੋਂ ਲੈਣ ਵਾਸਤੇ ਹੁਣ ਕਿਸੇ ਮਾਲਕ ਦੇ ਕੋਲ ਕੋਈ ਬੰਦਾ ਨੌਕਰੀ ਕਰਦਾ ਹੈ, ਉਹ ਮਾਲਕ ਦੇ ਕੋਲ ਸਾਰਾ ਕੁਝ ਹੈ, ਪਰ ਜੇ ਉਹ ਨੌਕਰੀ ਕਰਦਾ, ਹਰ ਰੋਜ਼ ਜਾਂਦਾ, ਫਿਰ ਮਹੀਨੇ ਬਾਅਦ ਉਹਨੂੰ ਤਨਖਾਹ ਦੇ ਦੇਣੀ ਹੈ ਉਹਨੇ। ਪਰ ਜੇ ਗਿਆ ਹੀ ਨਹੀਂ ਕਦੇ, ਉਹਦੇ ਕੋਲ ਸਾਰਾ ਕੁਝ ਹੁੰਦੇ ਹੋਏ ਵੀ ਕਿਉਂ ਦੇਊਗਾ ਉਹ? ਕਿਉਂਕਿ ਆਇਆ ਹੀ ਨਹੀਂ ਨੌਕਰੀ ਤੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਹੱਥ 'ਚ ਸਾਰਾ ਕੁਝ ਹੈ, ਪਰ ਜੇ ਅਸੀਂ ਗੁਰਦੁਆਰੇ, ਮੰਦਿਰ 'ਚ, ਮਸਜਿਦ 'ਚ ਜਾਵਾਂਗੇ, ਪਰਮਾਤਮਾ ਨੇ ਫੇਰ ਹੀ ਸਾਡੀਆਂ ਝੋਲੀਆਂ ਭਰਨੀਆਂ ਨੇ ਨਾ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ, ਸਾਸ ਸਾਸ ਸਿਮਰਤ ਰਹਾ, ਨਾਨਕ ਦਾਨ ਪਾਏ। ਸੱਚੇ ਪਾਤਸ਼ਾਹ, ਮੇਰੀ ਝੋਲੀ ਦੇ ਵਿੱਚ ਸਭ ਤੋਂ ਵੱਡਾ ਦਾਨ ਇਹ ਪਾ ਦਿਓ। ਸਭ ਤੋਂ ਵੱਡਾ ਦਾਨ ਕਿਹੜਾ ਹੁੰਦਾ ਜੀ? ਕਰ ਅੰਜਲੀ ਪੁੰਨ ਵੱਡਾ ਹੈ। ਸਭ ਤੋਂ ਵੱਡਾ ਪੁੰਨ ਕਿਹੜਾ ਕਿ ਅਸੀਂ ਸੱਚੇ ਪਾਤਸ਼ਾਹ ਦੇ ਅੱਗੇ ਹੱਥ ਜੋੜ ਲਈਏ ਕਿ ਸੱਚੇ ਪਾਤਸ਼ਾਹ, ਬੁੱਕ 'ਚ ਪਾ ਦਿਓ, ਤੁਹਾਡੀਆਂ ਅਸੀਸਾਂ ਪਾ ਦਿਓ ਬਸ। ਜੇ ਅਸੀਸ ਗੁਰੂ ਸਾਹਿਬ ਨੇ ਦੇਤੀ ਤਾਂ ਫਿਰ ਸਾਸ ਸਾਸ ਸਿਮਰਤ ਰਹਾ, ਫਿਰ ਪਰਮਾਤਮਾ ਦਾ ਨਾਮ ਬੰਦਾ ਹਰ ਟਾਈਮ ਅੱਠੇ ਪਹਿਰ ਜਪਦਾ ਰਹਿੰਦਾ ਹੈ। ਸਾਸ ਸਾਸ ਸਿਮਰਤ ਰਹਾ, ਨਾਨਕ ਦਾਨ ਪਾਏ। ਸੱਚੇ ਪਾਤਸ਼ਾਹ, ਮੇਰੀ ਝੋਲੀ ਦੇ ਵਿੱਚ ਆਹ ਦਾਨ ਪਾ ਦਿਓ ਕਿ ਮੈਂ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਜਪਦਾ ਰਵਾਂ, ਜਪਦਾ ਰਵਾਂ। ਪਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ ਮੈਂ ਅੰਦਰੋਂ ਬਿਲਕੁਲ ਸਾਫ਼ ਸੁਥਰਾ ਹੋ ਜਾਂ। ਕਿਤੇ ਇਹ ਨਾ ਹੋਵੇ ਕਿ ਮੈਂ ਨਾਮ ਜਪਾਂ ਨਾ, ਅੰਦਰ ਮੈਲ ਲੱਗ ਜੇ। ਉਹ ਮੈਲ ਫਿਰ ਉਤਰਨੀ ਔਖੀ ਹੈ। ਉਹ ਮੈਲ ਨੂੰ ਉਤਾਰਨ ਵਾਸਤੇ ਫਿਰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਜਿੰਨੇ ਭਾਂਡੇ ਜ਼ਿਆਦਾ ਗੰਦੇ ਹੋਣਗੇ, ਓਨਾ ਹੀ ਉਹਨੂੰ ਜ਼ਿਆਦਾ ਰਗੜਨਾ ਪੈਂਦਾ ਹੈ। ਜਿੰਨਾ ਮਨ ਜ਼ਿਆਦਾ ਕਾਲਾ ਹੋ ਗਿਆ, ਓਨਾ ਹੀ ਗੁਰੂ ਦੇ ਅੱਗੇ ਫਿਰ ਜ਼ਿਆਦਾ ਝੁਕਣਾ ਪੈਂਦਾ ਹੈ। ਜਿੱਦੇ ਅਸੀਂ ਮਨ ਕਰਕੇ ਝੁਕ ਗਏ, ਉਹਦੇ ਗੁਰੂ ਨੇ ਫਿਰ ਸਾਡੀ ਝੋਲੀ ਦੇ ਵਿੱਚ ਇਹ ਦਾਨ ਵੀ ਪਾ ਦੇਣਾ ਕਿ ਫਿਰ ਬੰਦਾ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਏ, ਸਾਸ ਸਾਸ ਸਿਮਰਤ ਰਹਾ, ਨਾਨਕ ਦਾਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।